ਮੇਰਾ ਵੀ ਫਰਜ਼ ਬਣਦਾ ਕਿ ਮੈਂ ਬਤੌਰ ਮੁੱਖ ਮੰਤਰੀ, ਮੇਰਾ ਫਰਜ਼ ਬਣਦਾ ਕਿ ਮੈਂ ਕੋਈ ਐਸਾ ਇਲਾਕਾ ਨਾ ਛੱਡਾਂ ਕਿ ਮੈਂ ਇੱਥੋਂ ਜਿੱਤਿਆ ਨਹੀਂ ਹੈਗਾ ਤੇ ਇਸ ਇਲਾਕੇ ਨੂੰ ਫਿਰ ਕੋਈ ਮੈਂ ਉਸ ਇਲਾਕੇ ਦੇ ਲੋਕਾਂ ਦਾ ਕੋਈ ਕਸੂਰ ਨਹੀਂ ਹੈਗਾ। ਲੋਕਾਂ ਨੂੰ ਬਰਾਬਰ ਜਿੰਨਾ ਜਿੰਨਾ ਫਤਿਹਗੜ੍ਹ ਚੂੜੀਆਂ ਨੂੰ ਮਿਲੂਗਾ, ਜਿੰਨਾ ਡੇਰਾ ਬਾਬਾ ਨਾਨਕ ਨੂੰ ਮਿਲੂਗਾ, ਜਿੰਨਾ ਦਾਖੇ ਨੂੰ ਮਿਲੂਗਾ, ਉਹਨਾਂ ਸਾਰੇ ਬਾਕੀਆਂ ਨੂੰ ਵੀ ਮਿਲੂਗਾ। ਤਾਂ ਇਸ ਕਰਕੇ ਤੁਸੀਂ ਕਦੇ ਕਿਸਮ ਇਸ ਕਿਸਮ ਦਾ ਨਾ ਰੱਖਿਓ, ਕਿਉਂਕਿ ਮੈਂ ਇਸ ਮਾਮਲੇ 'ਚ ਕਦੇ ਕੋਈ ਖੁੰਦਕਬਾਜ਼ੀ ਜਾਂ ਮੈਂ ਪਰਸਨਲ ਨਹੀਂ ਰੱਖਦਾ। ਸੋ ਸੱਚ ਦੇ ਆਧਾਰ ਤੇ ਲੋਕਾਂ ਨਾਲ ਵਾਅਦੇ ਕਰਕੇ ਆਏ ਹਾਂ, ਗਰੰਟੀਆਂ ਦੇ ਕੇ ਆਏ ਹਾਂ, ਔਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜਾ ਕੇ ਖਟਕੜ ਕਲਾਂ ਸਹੁੰ ਖਾਧੀ ਹੈ। ਅੱਜ ਵੀ ਉਹਨੂੰ ਗਵਾਹ ਪਾਇਆ ਹੋਇਆ। ਜਦੋਂ ਵੀ ਕੋਈ ਫਾਈਲ ਵਕਤ ਸਾਈਨ ਕਰਦੇ ਹਾਂ, ਇਹੀ ਸੋਚਦੇ ਹਾਂ, ਪ੍ਰਮਾਤਮਾ ਕੋਈ ਚੰਗੀ ਫਾਈਲ ਤੇ ਸਾਈਨ ਕਰਾ ਲਈਂ, ਕਿਸੇ ਦੇ ਘਰ ਦਾ ਜਿਹੜਾ ਉਹ ਦੀਵਾ ਰੋਜ਼ਗਾਰ ਵਾਲਾ, ਤਰੱਕੀ ਵਾਲਾ ਜਗੇ, ਕੋਈ ਇਹੋ ਜਿਹੀ ਫਾਈਲ ਨਾ ਸਾਈਨ ਕਰਾ ਲਈਂ ਕਿ ਕਿਸੇ ਨੂੰ ਕੋਈ ਨੁਕਸਾਨ ਹੋਵੇ। ਸੋ ਜਦੋਂ ਵੀ ਸਾਡੇ ਕੋਲੇ ਕੋਈ ਆਊਗਾ, ਸਾਡੇ ਕੋਲੇ ਕੋਈ ਫੈਸਲਾ ਕਰਨ ਵਾਸਤੇ ਕੋਈ ਫਾਈਲ ਆਊਗੀ, ਜੋ ਲੋਕਾਂ ਦੇ ਹੱਕ 'ਚ ਹੋਈ ਉਸ ਤੇ ਸਾਈਨ ਕੀਤੇ ਜਾਣਗੇ।